ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਤੱਖੂ ਚੱਕ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਆ ਜਗਦੀਸ਼ ਸਿੰਘ, ਜਿਨ੍ਹਾਂ ਦੇ ਫਾਰਮ 'ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਵੀਡੀਓ ਦੇ ਵਿੱਚ ਦੋਸਤੋ ਇੱਕ ਮੱਝ ਤੇ ਦੋ ਗਾਵਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਣੀ ਹੈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ, ਚੜ੍ਹਦੀ ਕਲਾ ਜੀ, ਕਿਰਪਾ ਮਹਾਰਾਜ ਦੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਕਾਰੋਬਾਰ ਚੱਲੀ ਜਾਂਦਾ।
ਠੀਕ ਹੈ ਜੀ।
ਲਈ ਜਾਂਦਾ ਮਹਾਰਾਜ ਦਾਲ ਫੁਲਕਾ।
ਐਡਰੈਸ ਬੋਲਦੀ ਐਡਰੈਸ ਬੋਲਦੀ ਬਾਈ ਜੀ ਆਪਣਾ।
ਐਡਰੈਸ ਪਿੰਡ ਸਾਡਾ ਤੱਖੂ ਚੱਕ ਆ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਹਾਂਜੀ।
ਇੱਥੋਂ ਜੰਡੋਗੇ ਸਰਹਾਲੀ ਨਾਲ ਹੀ ਪੈਂਦਾ ਵਾ, ਵੱਡੀ ਮਾਨੋ ਚਾਲ ਪੈਂਦਾ ਵਾ, ਵਲੀਪੁਰ ਬੁੱਗਾ ਵੇਦੀ ਆ ਜਾਂਦਾ ਸਿੱਧਾ ਹੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਤਿੰਨੇ ਰਾਹ ਤੱਖੂ ਚੱਕ ਨੂੰ ਪੈਂਦੇ ਆ। ਆ ਪਿੰਡ ਲਾਗੇ ਸਕੀਰਾ ਵਾ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਆਪਣਾ ਭਾਜੀ ਨਾਮ ਦੱਸ ਦਿਓ।
ਨਾਂ ਜਗਦੀਸ਼ ਸਿੰਘ ਜੀ।
Phone number?
Phone number ਦੱਸ ਕਿੰਨਾ, ਇੱਥੇ ਕੁੰਡੀ ਅੜੀ।
ਬਾਈ ਜੀ ਬੋਲਿਓ ਨੰਬਰ।
86 00 25 64 25 64।
ਹਾਂਜੀ, 86 00 25 64 41। ਠੀਕ ਹੈ ਜੀ। ਨੰਬਰ ਦੋਸਤੋ ਮੈਂ ਸਕਰੀਨ ਤੇ ਵੀ ਚਲਾ ਦੂੰਗਾ, ਕਿਉਂਕਿ ਬਾਈ ਦਾ ਨੰਬਰ ਨਵਾਂ ਲਿਆ ਤੇ ਜ਼ੁਬਾਨੀ ਯਾਦ ਨਹੀਂਗਾ। ਤੇ ਬਾਈ ਜੀ ਅੱਜ ਆਪਣੇ ਕੋਲ ਤਿੰਨ ਨਗ, ਦੋ ਗਾਵਾਂ ਤੇ ਇੱਕ ਮੱਝ।
ਹਾਂਜੀ, ਦੋ ਗਾਵਾਂ ਇੱਕ ਮੱਝ।
ਹਾਂਜੀ, ਸ਼ੁਰੂ ਕਰੀਏ ਬਾਈ ਜੀ ਇਸ ਗਾਂ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਭਾਈ ਦੂਜੇ ਸੂਏ ਸੂਈ ਆ।
ਹਾਂਜੀ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ 15 ਦਿਨ ਹੋ ਗਏ ਅੱਜ।
ਅੱਛਾ ਜੀ।
ਹਾਂਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਚੋਬਰ ਮਗਰ ਵੱਛਾ।
ਬੱਚਾ ਜੀ।
ਹਾਂਜੀ।
ਤੇ ਹੁਣ ਬਾਈ ਜੀ ਦੁੱਧ ਕਿੰਨਾ ਤਿਆਰ ਹੈ?
ਦੁੱਧ ਇਸ ਵਕਤ 22 ਲੀਟਰ ਚਵਾ ਦੇਣਾ ਜਿਹੜਾ।
ਜਿਹੜਾ ਚਵਾ ਦੇਣਾ ਆਪਾਂ। ਠੀਕ ਹੈ ਜੀ।
ਜੇ ਕੋਈ ਆਨਲਾਈਨ ਮੰਗਾਉਂਦਾ ਵਾ ਫਿਰ 20 ਦੀ ਗਰੰਟੀ ਆ ਫੁੱਲ, ਗੜਵੀ ਮਾਰ ਕੇ।
ਹਾਂਜੀ, ਗਰੰਟੀ ਹੈ। ਠੀਕ ਹੈ ਜੀ। ਚਵਾਈ ਚੂਈ ਚਾਰੇ ਥਣਾਂ ਦੀ ਬਰਾਬਰ ਆਉਂਦੀ ਹੈ?
ਬਿਲਕੁਲ ਓਕੇ ਆ, ਕੋਈ ਭੂਰ ਨਹੀਂ, ਛਟਾ ਨਹੀਂ ਕੋਈ।
ਠੀਕ ਹੈ ਜੀ। ਤੇ ਵਪਾਰ ਦਾ ਕੰਮ ਕਰਦੇ ਜੀ?
ਵਪਾਰ ਦਾ ਕਰੀ ਜਾਈਦਾ ਮਾੜਾ ਚੰਗਾ, ਚੱਲ ਦਾਲ ਰੋਟੀ ਚਲਾਈ ਆ।
ਠੀਕ ਠੀਕ। ਕੱਢੀਏ ਬਾਹਰ ਬਾਈ ਜੀ, ਗਾਂ ਤੋਰ ਕੇ ਦਿਖਾਈਏ।
ਟਾਈਮ ਪਾਸ ਆ। ਖੋਲ ਗਾਂ ਮੁੜਿਆ।
ਦੂਜਾ ਸੂਆ ਦੋਸਤੋ ਗਾਂ ਸੂਈ ਆ, ਬੱਚਾ ਨੇ ਵੱਛਾ ਦਿੱਤਾ ਜੀ।
ਇਹ ਠੰਡੀ ਧੀਰੀ ਬੜੀ ਜੇ, ਭਾਵੇਂ ਜਵਾਕ ਚੋਈ ਫਿਰਨ, ਜਿਹੜਾ ਮਰਜ਼ੀ, ਕੋਈ ਗੱਲ ਨਹੀਂ, ਭਾਵੇਂ ਸਾਰੀ ਦਿਹਾੜੀ ਥੱਲੇ ਬੈਠੇ ਰਹਿਣ।
ਠੀਕ ਹੈ ਜੀ।
ਇਹ ਨੀ ਵੀ ਲੱਤ ਇੱਧਰ ਦੀ ਆਇਆ ਕਰ ਜੂ ਕਿਸੇ ਨੇ।
ਠੀਕ ਠੀਕ ਹੈ। ਠੀਕ ਹੈ ਜੀ। 22 ਲੀਟਰ ਦੁੱਧ ਦੋਸਤੋ ਤਿਆਰ ਹੋਊਗਾ ਮੌਕੇ ਦਾ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤੇ 20 ਲੀਟਰ ਦੀ ਗਾਰੰਟੀ ਵੀਰ ਦੇ ਘਰੋਂ ਹੋਊਗੀ ਜੀ। ਤੁਸੀਂ ਗਾਂ ਦਾ ਕੱਦ ਕਾਠ, ਅਡਰ ਕੁਆਲਿਟੀ ਦੀ ਚੈੱਕ ਕਰ ਸਕਦੇ ਹੋ। ਚਾਰੇ ਥਣ ਗੈਪ 'ਚ ਲੱਗੇ ਹੋਏ, ਕੋਈ ਫੋਟ ਛਾਂਗ ਨਾਲ ਲੈਦਾ ਵੀ ਥੋੜੀ ਲੰਮੀ ਤੋਰ
ਲੈ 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 ਗਾਂ ਲੰਮੀ ਕਰਦੇ।
ਕਰ ਲਓ ਚੈੱਕ ਜੀ।
ਤੁਰਦੀ ਬੜੀ ਸ਼ੌਕੀਨ ਗਾਣਾ ਤੇ।
ਵੀਡੀਓ ਬਣਾਉਂਦਾ ਦੋਸਤੋ ਟਾਈਮ ਸ਼ਾਮਾਂ ਦਾ ਵਾ, ਚਵਾਈ ਤਕਰੀਬਨ ਘੰਟਾ ਡੇਢ ਘੰਟਾ ਰਹਿ ਗਿਆ ਚਵਾਈ ਹੋਣ ਚ। ਲਓ ਜੀ, ਕਰੋ ਚੈੱਕ।
ਅਰੇ ਥੋੜੀ ਪੁੱਤ ਫੜੀ ਤੇ ਖਿੱਚੀ ਟਾਣੀ ਦਾ ਰੱਸਾ ਗਾਂਢ ਢਿੱਲਾ ਛੱਡ ਗਈ ਤਰ੍ਹਾਂ ਕੋਈ ਦਾ ਹੁੰਦਾ।
ਲਓ ਜੀ। ਦੋਸਤੋ, ਅਡਰ ਕੁਆਲਿਟੀ ਜਿਹੜੀ ਬਹੁਤ ਵਧੀਆ ਤਿਆਰ ਕੀਤੀ ਹੈ ਕਰਮਾਲੀ ਨੇ। ਲਓ ਜੀ ਦੋਸਤੋ, ਥਣਾਂ ਦੀ ਆਪਸ ਵਿੱਚ ਸਪੇਸ ਤੁਸੀਂ ਚੈੱਕ ਕਰ ਸਕਦੇ ਹੋ। ਆ ਲਓ ਜੀ ਦੋਸਤੋ, ਮਿਲਕ ਵੈਨ ਜਿਹੜੀ ਆ, ਨਾੜਾਂ ਨੂੜਾਂ ਹਵਾਨੇ ਤੇ ਤੁਸੀਂ ਚੈੱਕ ਕਰ ਲਓ। ਲਓ ਜੀ, ਕਰੋ ਚੈੱਕ।
ਜਿਸ ਤਰ੍ਹਾਂ ਮਰਜ਼ੀ ਭਾਵੇਂ ਲੱਤਾਂ ਫੜ ਕੇ ਇਹਨੂੰ ਤੋਰੀ ਛੱਡੋ ਭਾਵੇਂ, ਕੋਈ ਮਤਲਬ ਹੀ ਨਹੀਂ ਕਿਤੇ ਹਿਲ ਜੇ ਤੇ।
ਲਓ ਜੀ, ਕਰੋ। ਠੀਕ ਹੈ ਜੀ।
ਹਾਂ,
ਤੇ ਇਹਦਾ ਬਾਈ ਜੀ ਮੁੱਲ?
ਮੁੱਲ ਕਰ ਲਈਏ 90
ਹਾਂ, ਕਰ ਲਓ 90, ਕੋਈ ਗੱਲ ਨਹੀਂ, ਫਿਰ ਕੀ, 90 ਕਰ ਲਓ, 90 ਦੀ ਕੀ ਗੱਲ ਹੈ।
ਹੈ। ਆ ਬਾਹਰ ਬਾਜ਼ਾਰ ਵੜਾ ਹੈ,
ਹਾਂਜੀ ਹਾਂਜੀ, ਚਲੋ ਫਿਰ ਵੀ ਕਿੰਨਾ ਕੁ ਮਾਨਤਾਨ ਹੋ ਸਕਦਾ? 90 ਪੂਰਾ 90 ਕਰਨਾ ਕਿ ਜਾਂ ਘੱਟ ਵੱਧ ਹੈਗਾ?
ਵੇਖ ਲਓ ਆਪਦੀ ਮਰਜ਼ੀ ਕਰ ਲਓ।
ਨਹੀਂ, ਆਪਾਂ ਮਰਜ਼ੀ ਕਰਨੀ ਕਿਉਂਕਿ ਤੁਸੀਂ ਖਰੀਦੀ ਹੈ।
ਹੈਂ, 2000 ਘਟਾ ਦਾਂਗੇ।
88,000 ਹੋ ਗਿਆ।
ਆ 88 ਬੜੀ ਇੰਨੀ ਗੁੰਜਾਇਸ਼ ਹੈ।
ਹੋਰ ਹੈਗੀ ਗੁੰਜਾਇਸ਼ ਕੋਈ? ਚਲੋ ਠੀਕ
ਕਰ ਲਾਂ ਕਿ ਆਨਾ ਮਾਨਤਾਨ ਕੋਈ ਆਵੇ ਵੀਰ ਭਰਾ ਕੋਈ ਨਹੀਂ ਕਰ ਲਾਂ ਮਾਨਤਾਨ।
ਠੀਕ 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 ਹੈ ਜੀ, ਠੀਕ। ਲਓ ਦੋਸਤੋ, 90,000 ਰੁਪਇਆ ਬਾਈ ਨੇ ਡਿਮਾਂਡ ਰੱਖੀ, 88,000 ਰੁਪਏ ਦੇ ਵਿੱਚੋਂ ਤੁਹਾਡਾ ਆਇਆਂ ਗਿਆ ਦਾ ਮੌਕੇ ਤੇ ਮਾਨਤਾਨ ਛੋਟ ਛੱਪਾ ਹਲਕਾ ਫੁਲਕਾ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ, ਜਿੱਤੇ ਫੋਨ ਜ਼ਰੂਰ ਕਰਿਆ ਕਰੋ। ਇਸ ਤੋਂ ਅੱਗੇ ਬਾਈ ਜੀ 2 ਨੰਬਰ ਦੀ ਦੱਸੀਏ ਡਿਟੇਲ।
ਇਹ ਵੀਰ ਜੀ ਪਹਿਲਾ ਸੂਆ ਜੀ,
ਅੱਛਾ ਜੀ, ਤੇ ਮੂੰਹ ਚੋਂ ਚਾਰ ਦੰਦ ਦੱਸਿਆ।
ਚਾਰ ਦੰਦ ਮੂੰਹ ਆ, 16 ਲੀਟਰ ਦੁੱਧ ਆ, ਜਿਹੜਾ ਮਾਰ ਦੇਣੀ ਗੜਵੀ ਮਾਰ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਤੇ ਸੂਈ ਨੂੰ 1.5-2 ਮਹੀਨੇ ਹੋ ਗਏ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? 1.5 ਤੋਂ 2 ਮਹੀਨੇ ਹੋ ਗਏ।
ਹਾਂ, ਟੀਕਾ ਭਰਾਇਆ ਜੇ 15-20 ਦਿਨ ਹੋ ਗਏ ਆ।
ਠੀਕ ਹੈ। ਅੱਛਾ ਅੱਛਾ ਜੀ, ਠੀਕ ਹੈ।
ਬਾਕੀ ਥਣ ਦੇ ਤਿਲ ਜੀ, ਮਗਰਲੇ ਥਣ ਦੀ
ਲਓ ਜੀ ਦੋਸਤੋ, ਮਗਰਲੇ ਥਣ ਦੀ ਦੋਸਤੋ ਇਹ ਜਮਾਂਦਰੂ ਤੇਲ ਹੈ ਜੀ।
ਤਿਲ ਆ, ਜਮਾਂਦਰੂ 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 ਤਿਲ ਆ।
ਠੀਕ ਹੈ ਜੀ। ਇਹਦਾ ਬੱਚਾ ਹੈਗਾ ਜੀ?
ਬਾਕੀ ਕੋਈ ਮਤਲਬ ਕਿ ਬੱਚਾ ਨਹੀਂ, ਬੱਚਾ ਨਹੀਂ ਹੈਗਾ।
ਠੀਕ ਹੈ ਜੀ। ਲਓ ਦੋਸਤੋ, ਇਹਦੀ ਥਣਾਂ ਦੀ ਕੁਆਲਿਟੀ ਚੈੱਕ ਕਰੋ।
ਬੱਚਾ ਸਾਡੇ ਘਰੇ ਸੂਈ ਘਰੇ ਮਰਿਆ।
ਠੀਕ ਹੈ ਜੀ।
ਹਾਂਜੀ,
ਬਾਕੀ ਦੋਸਤੋ, ਗਾਂ ਦਾ ਕੱਦ ਕਾਠ ਤੁਸੀਂ ਚੈੱਕ ਕਰੋ, ਬਾਈ ਦੇ ਮੋਢਿਆਂ ਤੋਂ ਦੋਸਤੋ ਉੱਚਾ ਜੇ ਕੱਦ।
ਫਿਰ ਜਦੋਂ ਬੱਚਾ ਮਰ ਗਿਆ ਤੇ ਫਿਰ ਤਿਲ ਹੋ ਗਈ ਤੇ ਫਿਰ ਉਹਨਾਂ ਦਾ ਵੇਚਣ ਦਾ ਨਾਂ ਹੀ ਲਿਆ ਤੇ ਹੋਣਾ ਹੀ ਹੈਗਾ, ਚੱਲ ਵੇਖ ਲਈਏ।
ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਪੱਕਾ ਤਿਆਰ ਆ ਜੀ।
16 ਕਿਲੋ ਦੁੱਧ ਹੁਣ ਪੱਕਾ ਤਿਆਰ ਹੈ ਜੀ। ਲਿਆਓ ਜੀ, ਕੱਢੋ ਬਾਹਰ ਨੂੰ, ਤੋਰੋ।
ਘੱਟ ਬਾਤ
ਦੋਸਤੋ, ਪਹਿਲਾ ਸੂਆ ਸੂਈ ਹੈ ਗਾਂ, ਕਿਸੇ ਵੀਰ ਨੇ ਚੰਗੇ ਸ਼ੌਂਕ ਦੇ ਨਾਲ ਸਾਂਭੀ ਤੇ ਚੰਗਾ ਸੀਮਨ ਜਿਹੜਾ ਭਰਿਆ ਇਹਦਾ। ਲਓ ਜੀ, ਇਹਦਾ ਕੱਦ ਕਾਠ ਕਰੋ ਚੈੱਕ ਜੀ। ਮਗਰਲੇ ਥਣ ਦੀ ਦੋਸਤੋ ਉਲਟ ਬਹਿਣੀ ਵਾਲੇ ਪਾਸੇ ਦੀ ਤਿਲ ਜੀ। ਡਾਕਲਾ ਵੀਰ ਮੜੀ ਜੀ। ਆ ਲਓ ਜੀ, ਕਰੋ ਇਹਦਾ ਕੱਦ ਚੈੱਕ ਕਰੋ ਦੋਸਤੋ। ਚਾਰ ਦੰਦ, ਪਹਿਲਾ ਸੂਆ ਵੱਛੀ ਸੂਈ ਜੀ।
ਲੈ ਲਈਏ ਵੱਧ ਵੱਧ ਲੈ ਲਈਏ।
ਆ ਲਓ ਜੀ, ਵੀਰ ਦੇ ਮੋਢਿਆਂ ਤੇ ਬਰਾਬਰ ਆਉਂਦੀ ਜੀ ਪੂਰੀ। ਲੈ ਜਾ ਵੀਰ,
ਆਹੋ
ਲੈ ਜਾ, ਲੈ ਜਾ। ਲਓ ਦੋਸਤੋ, ਕਰੋ ਚੈੱਕ, ਇਹਦੀ ਬਿਊਟੀ ਚੈੱਕ ਕਰ ਲਓ।
ਹਾਂ ਜੀ,
ਬਾਈ ਜੀ, ਮਿਲਦੀ ਦੋਵੇਂ ਟਾਈਮ ਪਹਾੜੇ ਤੇ?
ਬਿਲਕੁਲ ਜੀ ਬਿਲਕੁਲ, ਥਾਪੀ ਮਾਰ ਕੇ, ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਜਦੋਂ ਮਰਜ਼ੀ ਭਾਵੇਂ ਤਿੰਨ ਟਾਈਮ ਚੋਈ ਜਾਈਏ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਬੋਦੀ ਵਾਲੀ ਗਾਂ ਜੇ ਦੋਸਤੋ, ਚੈੱਕ ਕਰ ਲਓ।
ਹਾਂ,
ਇਹਦਾ ਮੁੱਲ ਬਾਈ?
ਕਰ ਲਈਏ ਮੈਂ ਨਾ 60।
ਹੈ ਕੋਈ ਗੱਲ ਨਹੀਂ, 60 ਕਰ ਲਓ।
ਹੈਂ, ਬਰੀਡ ਬੜੀ ਆ।
ਬਰੀਡ ਤੇ ਹੈਗੀ ਹੈ ਜੀ। ਬਾਜ ਲੱਗੀ ਥੋੜੀ ਜਿਹੀ, ਬਾਜ ਨਾ ਹੁੰਦੀ ਫਿਰ ਤੇ ਚਲੋ।
ਇਹਦਾ ਵਸ਼ੀ ਦਾ ਹੀ ਔਂਸਰ ਦਾ ਹੀ ਮੁੱਲ ਲੈਣਾ ਵਾ।
ਠੀਕ ਹੈ ਜੀ।
ਬਰੀਡ ਦਾ ਹੀ।
ਠੀਕ ਹੈ ਜੀ।
55,000 ਦੀ ਦੇ ਦਾਂਗੇ ਵਸ਼ੀ।
ਕਿੰਨਾ ਕੁ ਮਾਨਤਾਨ ਹੋ ਸਕਦਾ?
ਹਾਂ, ਕਰ ਲਾਂਗੇ ਘਰਿਆਂ ਦਾ ਮਾਨਤਾਨ, ਕੋਈ ਨਹੀਂ, 1500 ਹੋ ਜੂ।
ਕਿੰਨਾ ਕੁ ਮਾਨਤਾਨ ਹੋ ਸਕਦਾ? ਠੀਕ ਹੈ ਜੀ। ਹਾਂਜੀ, 55,000 ਰੁਪਈਆ ਬਾਈ ਜੀ ਮੁੱਲ ਹੈ, ਮਾਨਤਾਨ ਕਿੰਨਾ ਕੁ ਚੋਂ?
ਟੀਕਾ ਵੀ ਭਰਾਇਆ ਜੇ।
ਅੱਛਾ ਜੀ, ਟੀਕਾ ਭਰਿਆ ਹੈਗਾ।
ਗਾੜੀ ਅਗਲੇ ਦੀ ਕਿਸਮਤ।
ਠੀਕ ਹੈ ਜੀ।
15 ਦਿਨ ਹੋ ਗਏ ਟੀਕੇ ਭਰਾਏ ਨੂੰ, ਚੰਗਾ ਵਧੀਆ ਮਹਿੰਗਾ ਟੀਕਾ ਭਰਾਇਆ ਵਾ।
ਠੀਕ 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 ਹੈ।
ਗਾੜੀ ਕਿਸਮਤ ਅਗਲੇ ਦੀ।
ਚਲੋ ਉਹ ਤੇ ਜਿਹੜਾ ਵੀਰ ਖੜੂਗਾ ਨਾ।
ਆ ਬਾਕੀ ਔਂਸਰਾਂ ਦਾ ਹੀ ਮੁੱਲ ਲੈਣ ਦਾ, ਦੁੱਧ ਦਾ ਤੇ ਲੈਣ ਹੀ ਨਹੀਂ ਡਏ ਸੀ।
ਠੀਕ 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 ਹੈ ਜੀ। ਚਲੋ ਜੀ, 55,000 ਤੋਂ ਮਾਨਤਾਨ ਹੋ ਸਕਦਾ ਕੋਈ?
ਹੋ ਜੂ ਮਾਨਤਾਨ, ਘਰਿਆਂ ਦਾ ਕਰਾਂਗੇ ਮਾਨਤਾਨ, ਕਰਨਾ ਕਿਉਂ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਆ ਜਾਓ ਅੱਗੇ, ਮੱਝ ਬਾਰੇ ਦੱਸੀਏ ਡਿਟੇਲ ਇਹਦੀ। ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਤੀਜਾ ਸੂਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਲਾ ਲਓ ਤੁਸੀਂ ਮਹੀਨਾ ਡੇਢ ਕੁ ਮਹੀਨਾ ਲਾ ਲਓ। ਉਹ ਬੱਚਾ ਗੜੀ ਕੱਟੀ ਆ ਜੀ।
ਬੱਚਾ ਕੀ ਦਿੱਤਾ ਨੇ? ਕੱਟੀ ਹੈ? ਠੀਕ ਹੈ ਜੀ। ਕੱਟੀ ਵੀ ਦੋਸਤੋ ਪੂਰੀ ਜੈਡ ਬਲੈਕ, ਤੁਹਾਨੂੰ ਦਿਖਾ ਦਿੰਦਾ ਇੱਕ ਨੇੜ ਤੋਂ।
ਕਿੰਨੇ ਦਾ ਪਾਇਆ ਜੀ? ਕਿੰਨਾ ਪਾਇਆ?
ਲਓ ਜੀ। ਦੁੱਧ ਕਿੰਨਾ ਬਾਈ ਤਿਆਰ?
ਦੁੱਧ ਆ ਵਕਤ 10 ਲੀਟਰ ਆ, ਜਿਹੜਾ ਚਵਾਦ ਨਾਲ ਗੜਵੀ ਮਾਰ ਕੇ ਭਾਵੇਂ ਚਾਰ ਡੰਗ ਚੋਵੇ ਆਣ ਕੇ ਕੋਈ।
ਪੱਕਾ ਤਿਆਰ ਹੋਊਗਾ ਜੀ? ਠੀਕ ਹੈ ਜੀ।
ਹਾਂਜੀ, ਹੋਰ
ਕੱਢੀਏ ਬਾਈ, ਬਾਤ ਤੋੜ ਕੇ ਦਿਖਾਈਏ ਇਹਨੂੰ। ਤੀਜਾ ਸੂਆ ਦੋਸਤੋ ਸੂਈ ਜੇ, ਸੂਈ ਨੂੰ ਕੋਈ ਡੇਢ ਕੁ ਮਹੀਨੇ ਦਾ ਟਾਈਮ ਹੋ ਗਿਆ। 10 ਲੀਟਰ ਦੁੱਧ ਪੱਕਾ ਤਿਆਰ ਹੋਊਗਾ ਜਿਹਦੇ ਬੱਚਾ ਨੇ ਕੱਟੀ ਦਿੱਤੀ ਜੀ। ਆਹ ਲਓ ਜੀ, ਪਿੱਠ ਪੁੜੇ ਦੀ ਚੌੜਾਈ, ਮੱਝ ਦੀ ਅਡਰ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ।
ਲੱਖ ਮੰਗਦੇ ਆ ਬੱਚਾ, ਲੱਖ ਮੰਗਦੇ ਆ, ਮੁੜ ਕੇ ਥੱਲੇ ਆਵਾਂਗੇ ਕਮਲੇ ਵਾਲੇ, ਮੁੜ ਕੇ ਠਾਹ ਕਰ ਦਈਦਾ ਹੁੰਦਾ।
ਇਹਨੂੰ ਵੀਰੇ ਮੜੀ ਐ ਇਹਨੂੰ ਤੋਰ। ਲਓ ਜੀ, ਕਰੋ ਚੈੱਕ। ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ, ਕਰ ਲਓ ਚੈੱਕ।
ਵੀਡੀਓ 'ਚ ਲੱਖ ਹੀ ਮੰਗਣਾ ਪੈਣਾ, ਲੱਖ ਹੀ ਮੰਗਣਾ ਪੈਣਾ ਵੀਡੀਓ 'ਚ, ਲੱਖ ਹੀ ਮੰਗਣਾ ਪੈਣਾ ਵੀਡੀਓ 'ਚ, ਮੁੜ ਕੇ ਥੱਲੇ ਆਉਂਦੇ ਨੂੰ ਪਤਾ।
ਲਓ ਜੀ, ਲਓ ਮੋੜ ਲਓ। ਲਓ ਜੀ ਦੋਸਤੋ, ਪਲੱਸ ਪੁਆਇੰਟ ਇਹ ਹੈਗਾ ਜੇ ਨਾਲ ਇਹ ਬੱਚਾ ਵੀ ਤੇ ਮਗਰ ਕੱਟੀ ਹੈ ਜੀ। ਦੁੱਧ 10 ਕਿਲੋ ਤਿਆਰ ਹੋਊਗਾ ਜੀ। ਠੀਕ ਹੈ ਜੀ। ਇਹਦਾ ਬਾਈ ਜੀ ਮੁੱਲ ਕੀ ਕਰਨਾ ਜੀ?
ਕਰ ਲਈਏ ਵੀਰ ਜੀ ਡੇਢ ਟੂਰ, ਮੈਂ ਤਾਂ ਨਾ ਜਿਸ ਤਰ੍ਹਾਂ ਲੋਕ ਕਰਦੇ ਆ।
ਠੀਕ ਠੀਕ ਹੈ ਜੀ, ਕਰੋ ਜੀ, ਕਰੋ, 1.5 ਲੱਖ ਕਰੋ ਜ਼ਰੂਰ ਕੇ ਕਿਹੜੀ ਗੱਲ ਹੈ।
ਹੈਂ, ਮੱਝਾਂ ਵੀ ਦੋ ਆ ਨਾਲ, ਝੋਟੀ ਆ ਵੇ ਰਲੀ ਨਾਲ ਹੈਂ, ਚੰਗੇ ਟੀਕੇ ਦੀ ਆ ਝੋਟੀ ਵੀ।
ਹਾਂਜੀ ਹਾਂ, ਇਹ ਤੇ ਗੱਲ ਹੈਗੀ, ਇਹ ਤੇ ਗੱਲ ਹੈਗੀ। ਹਾਂ, ਉਹ ਤੇ ਮੈਂ ਦਿਖਾਤੀ ਹੈ, ਕੱਟੀ ਚੰਗੇ ਸੀਮਨ ਦੀ ਹੈ ਨਾ।
ਹਾਂ, ਦਿਖਾਤੀ ਆ।
ਦਸੀਏ ਮੁੱਲ ਫਿਰ ਵੀ, ਜਾਇਜ਼ ਜਿਹਾ ਮੁੱਲ ਕਰੀਏ।
ਮੈਂ ਨਾ ਲੱਖ ਲੈ ਲਈਏ।
ਚਲੋ ਜੀ, ਲੱਖ ਲੈ ਲਓ। ਕਿੰਨਾ ਕੁ ਮਾਨਤਾਨ ਹੋ ਸਕਦਾ ਜੀ?
ਹੈਂ, ਹਾਂ ਨਾਲ ਵਾਲਾ ਹੀ
ਹਾਂ, ਨਾਲ ਹੈ। ਹਾਂਜੀ ਬਾਈ ਜੀ, 92,000 ਰੁਪਏ ਦੀ ਡਿਮਾਂਡ, ਮਾਨਤਾਨ ਹੋ ਸਕਦਾ ਜੀ 92 ਚ?
92,000 ਜੀ। ਆਇਆਂ ਦਾ ਕਰਾਂਗੇ ਜ਼ਰੂਰ ਮਾਨਤਾਨ ਕਰੇ।
ਠੀਕ ਹੈ ਜੀ।
ਹਾਂਜੀ, ਆਵੇ ਕੋਈ ਵੀਰ ਭਰਾ ਕੋਈ ਨਹੀਂ।
92,000 ਰੁਪਇਆ ਦੋਸਤੋ ਡਿਮਾਂਡ ਰੱਖੀ ਵੀਰ ਨੇ, ਆਇਆ ਗਿਆ ਦਾ ਮਾਨਤਾਨ ਮੌਕੇ ਤੇ ਹੋਊਗਾ। ਮੱਝਾਂ ਦੋਸਤੋ ਦੋ ਬਣ ਜਾਂਦੀਆਂ, ਕੱਟੀ ਵੀ ਨਾਲ ਦੋਸਤੋ ਸੋਹਣੀ ਹੈ।
ਲਓ ਕਰ ਲਓ ਚੈੱਕ ਤਿੰਨੇ ਪਸ਼ੂ ਦੋਸਤੋ ਸੂਏ ਸੋਇਆ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ।
ਬਿਲਕੁਲ ਸੀਲ ਸੁਲੱਖੀ ਆ, ਕੋਈ ਮਤਲਬ ਕਿ ਇਹਨੂੰ ਭੂਰ ਛਟਾ ਨਹੀਂ ਥਣ ਦੇ ਵਿੱਚ, ਕੋਈ ਵਾਧ ਘਾਟ ਨਹੀਂ ਆਇਆ, ਬਰਾਬਰ ਨਾਲ ਬਰਾਬਰ ਥਣ ਆਉਣਗੇ।
ਠੀਕ ਹੈ ਜੀ, ਠੀਕ ਹੈ ਜੀ। ਪਸ਼ੂ ਦੋਸਤੋ ਤਿੰਨੇ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਤਖੂ ਚੱਕ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਬਾਈ ਉਹਨਾਂ ਦਾ ਜਗਦੀਸ਼ ਸਿੰਘ, ਫੋਨ ਨੰਬਰ ਮੈਂ ਜਿਹੜਾ ਸਕਰੀਨ ਤੇ ਚੱਲਦਾ ਕਰ ਦੂੰਗਾ।
ਖਿੱਚ ਗਵਾ ਓਏ ਗਵਾ ਖਿੱਚ, ਆਸੀ ਬਣਾ ਕੇ ਦੋਵਾਂ ਪੀਆਂ ਹੁਣ ਇਹਨਾਂ ਡੱਗਰ ਦਾ ਕੁਦਰਤੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।